ਸੋ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਆਪ ਤੇ ਇਲਜ਼ਾਮ ਲਗਾਏ ਨੇ ਕਿ ਲੁਧਿਆਣਾ ਦੀ ਜ਼ਿਮਨੀ ਚੋਣ ਜਿੱਤਣ ਦੇ ਲਈ ਇਹ ਐਕਸ਼ਨ ਲਿਆ ਗਿਆ ਹੈ ਮਾਨ ਸਰਕਾਰ ਨੇ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿਆਇ ਕਿਸਾਨਾਂ ਨੂੰ ਡੀਟੇਨ ਕਰਨਾ ਜੋ ਕਿ ਨਿੰਦਣਯੋਗ ਹੈ ਸ਼ਿਵਰਾਜ ਚੋਹਾਨ ਨੇ ਕਿਹਾ ਕਿ ਪੁਲਿਸ ਦੀ ਕਾਰਵਾਈ ਨਿੰਦਣਯੋਗ ਹੈ ਸੋ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਇਹ ਆਪ ਤੇ ਇਲਜ਼ਾਮ ਦੇਖੋ ਜੋ ਇਸ ਵੇਲੇ ਦੀਆਂ ਖਬਰਾਂ ਹਨ ਮੈਂ ਹੁਣੀ ਸ਼ਿਵਰਾਜ ਚੋਹਾਨ ਸਾਹਿਬ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ ਕਿ ਉਸ ਕੋਲ ਜੀ ਨਾਲ ਗੱਲ ਕਰ ਰਿਹਾ ਸੀ ਤੇ ਉਹਨਾਂ ਨੇ ਕਿਹਾ ਵੀ ਲਗਾਤਾਰ 4 ਘੰਟੇ 7ਵੇਂ ਰਾਉਂਡ ਦੀ ਬਹੁਤ ਵਧੀਆ ਸਾਡੀ ਮੀਟਿੰਗ ਕਿਸਾਨਾਂ ਨਾਲ ਹੋਈ ਤੇ ਅਸੀਂ ਸਾਰੀ ਰਿਪੋਰਟ ਪ੍ਰਧਾਨ ਮੰਤਰੀ ਜੀ ਨੂੰ ਦਿੱਤੀ ਤੇ ਜਦੋਂ ਉੱtre ਨੇ ਉਰੇ ਦਿੱਲੀ ਆ ਕੇ ਤੇ ਮੈਂ ਜਦੋਂ ਉਹਨਾਂ ਨੂੰ ਦੱਸਿਆ ਵੀ ਆਹ ਗੱਲ ਹੋ ਗਈ ਤਾਂ ਉਹ ਹੈਰਾਨ ਹੋ ਗਏ ਪਰ ਪੰਜਾਬ ਸਰਕਾਰ ਬਹੁਤ ਜਿੰਨੀ ਮੈਂ ਸੁਣਦਾ ਨਿੰਦਿਆ ਕੀਤੀ ਜਾਏ 19 ਘਟਾ ਉਹਦੋਂ ਤੁਸੀਂ ਦਿੱਲੀ ਦੀ ਗੱਲ ਕਰਦੇ ਸੀ ਉਹ ਤੁਸੀਂ ਤਾਂ ਪੰਜਾਬ ਦੀ ਸਰਕਾਰੋਂ ਤੁਸੀਂ ਤਾਂ ਕੋਈ ਬਗਾਨੇ ਨਹੀਂਗੇ ਕਿਤੇ ਬਗਾਨਾ ਚਲੋ ਕੋਈ ਵੀ ਨਹੀਂਗਾ ਦੇਸ਼ 'ਚ ਪਰ ਤੁਸੀਂ ਤਾਂ ਤੁਹਾਨੂੰ ਤਾਂ ਬਣਾਇਆ ਇਹਨਾਂ ਨੇ ਸਾਡਾ ਵਿਰੋਧ ਕਰਕੇ ਤੁਹਾਨੂੰ ਵੋਟਾਂ ਪਾਈਆਂ ਤੁਹਾਡੀ ਸਰਕਾਰ ਬਣਾਈ ਅੱਜ ਤੁਸੀਂ ਸ਼ਰਮ ਕਰੋ ਭਗਵੰਤ ਮਾਨ ਸਾਹਿਬ ਸ਼ਰਮ ਕਰੋ ਤੁਸੀਂ ਸਿਰਫ ਕੇਜਰੀਵਾਲ ਦੇ ਜਿਹੜਾ ਤਿੰਨ ਦਿਨ ਕੇਜਰੀਵਾਲ ਰਿਹਾ ਪੰਜਾਬ ਦੇ ਵਿੱਚ ਤੇ ਉਹਨੇ ਬਾਏ ਇਲੈਕਸ਼ਨ ਕਰਕੇ ਬਾਏ ਇਲੈਕਸ਼ਨ ਤੁਸੀਂ ਇਸ ਤਰੀਕੇ ਨਾਲ ਵੜਦੇ ਹੋ ਤੁਸੀਂ ਸ਼ਹਿਰ ਤੇ ਨਿਹਾਤੀਆਂ ਨੂੰ ਪਿੰਡਾਂ ਨੂੰ ਵੰਡ ਰਹੇ ਹੋ ਇਹ ਨਹੀਂ ਕਿ ਸਭ ਨੂੰ ਬਰਾਬਰ ਹੁਣ ਤੁਸੀਂ ਉਦਣ ਦਾ ਨਹੀਂ ਕੀਤਾ ਹੁਣ ਤੁਸੀਂ ਸਿਰਫ ਸ਼ਹਿਰ ਦੀ ਵੋਟ ਲੈਣ ਲਈ ਉਹ ਪੰਜਾਬ ਚ ਸ਼ਹਿਰੀ ਸਿੱਖ ਹਿੰਦੂ ਐਸਸੀ ਸਭ ਇਕੱਠੇ ਨੇ ਤੁਸੀਂ ਸਿਰਫ ਇਸ ਵੇਲੇ ਆਪਣੀ ਜਿਹੜੀ ਥੋੜੀ ਕਿਉਂਕਿ ਕੇਦਰੀ ਬਾਲ ਨੇ ਰਾਜ ਸਭਾ ਦਾ ਐਮਪੀ ਬਣਨਾ ਉਹਨੂੰ ਇਹ ਡਰਾ ਵੀ ਕਿਤੇ ਜੇ ਸੰਜੀਵ ਅਰੋੜਾ ਹਾਰ ਗਿਆ ਮੇਰੀ ਸੀਟ ਰਹਿ ਜੂ ਤੇ ਸਾਰਾ ਜੋ ਗੱਲਾਂ ਸੁਣ ਕੇ ਦੀ ਵੈਸਟ ਹਲਕਾ ਲੁਧਿਆਣੇ ਦਾ ਮੈਂ ਕਿਵੇਂ ਜਿੱਤਾਂ ਉਹ ਜਿੱਤਣ ਲਈ ਤੁਸੀਂ ਇਹ ਹਥਕੰਡਾ ਵਰਤਿਆ ਏ ਅੱਜ ਤੁਸੀਂ 14 ਦੇ 14 ਲੀਡਰ ਚਾਹੇ ਕਰਨਾਟਕ ਤੋਂ ਆਏ ਸੀ ਉਹ ਵੀ ਤੁਸੀਂ ਚੱਕੇ ਮੈਂ ਤਾਂ ਹੀ ਕਹਿੰਦਾ ਸੀ ਪ੍ਰਭੂ ਮੈਂ ਆਪਣੀ ਗੱਲ ਫਿਰ ਵੀ ਨਹੀਂ ਲਿਆਉਂਦਾ ਪਰ ਅਸੀਂ ਲੋਕ ਇੱਕ ਇੱਕ ਸਾਲ ਸਵਾ ਸਾਲ ਤੁਹਾਡੇ ਨਾਲ ਬੈਠੇ ਆਂ ਤੇ ਇਸ ਕਰਕੇ ਅੱਜ ਜੋ ਤੁਸੀਂ ਕੀਤਾ ਤੇ ਸਾਡੇ ਕੈਬਨਿਟ ਸਭ ਤੋਂ ਸੀਨੀਅਰ ਮਿਸਟਰ ਸ਼ਿਵਰਾਜ ਚੋਹਾਨ ਜੀ ਪਿਊਸ਼ੀ ਜੋਸ਼ੀ ਜੀ ਤਿੰਨ ਕੈਬਨਿਟ ਐਡੇ ਵੱਡੇ ਮਿਸਟਰਾਂ ਨਾਲ ਗੱਲਬਾਤ ਵੀ ਸਿਰੇ ਲੱਗੇ ਤੇ ਅਗਲੀ ਗੇਟ ਦੇ ਕੇ ਆਏ ਆ ਇਹਨਾਂ ਨੂੰ ਇਹ ਸੀ ਵੀ ਇੱਕ ਵੈਸਲ ਕੇ ਜਤੀਏ ਉਦੋਂ ਬਾਅਦ ਕਿਤੇ ਸੈਂਟਰ ਗਵਰਨਮੈਂਟ ਕਿਤੇ ਇਹ ਗੱਲ ਖਤਮ ਨਾ ਕਰ ਜੇ ਕਿਤੇ ਗੱਲ ਨੇੜੇ ਨਾ ਲਾ ਜਵੇ ਗੱਲ ਕਿਉਂਕਿ ਮੁਕਦੀ ਲੱਗਦੀ ਸੀ ਗੱਲਾਂ ਮੰਗਾ ਪੂਰੀਆਂ ਹੁੰਦੀਆਂ ਦੇਖੀਆਂ ਸੀ ਇਸ ਖਬਰਾਹਟ ਚ ਇਹਨਾਂ ਨੇ ਵੀ ਕਿਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਆਪਸ ਵਿੱਚ ਨੇੜਤਾ ਕਿਉਂਕਿ ਦੋ ਦਿਨ ਪਹਿਲਾਂ ਹੀ ਪ੍ਰਾਈਮਿੰਿਸਟਰ ਸਾਹਿਬ ਜਿਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਮੱਥਾਟੇ ਕੇ ਸ਼ੀਰਵਾ ਲੈ ਕੇ ਆਏ ਇਹਨਾਂ ਦੇ ਮਨ 'ਚ ਇਹ ਟੜਕੂ ਪੈ ਗਿਆ ਵੀ ਕਿਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਇਕੱਠੇ ਨਾ ਹੋ ਜਾਣ। ਇਹ ਕਿਤੇ ਇੱਕ ਦੂਜੇ ਨਾਲ ਜੱਫੀਆਂ ਨਾ ਫੈ ਜਾਣ ਸਾਡੇ ਪੰਜਾਬ ਨੂੰ ਕਿਤੇ ਫਾਇਦਾ ਨਾ ਹੋ ਜੇ। ਤੁਸੀਂ ਦੋ ਗੱਲਾਂ ਦੇਖ ਕੇ ਇੱਕ ਤਾਂ ਇਹ ਘਬਰਾਹਟ ਵੀ ਨੇੜੇ ਹੁੰਦੇ ਜਾ ਰਹੇ ਆ। ਜੱਫੀਆਂ ਪੈਂਦੀਆਂ ਲੱਗ ਰਹੀਆਂ ਨੇ ਮੋਦੀ ਸਾਹਿਬ ਤੇ ਕਿਸਾਨਾਂ ਦੀਆਂ ਇੱਕ ਉਹ ਦੂਜੀ ਜਿਹੜੀ ਵੈਸਟ ਹਲਕੇ 'ਚ ਤੁਸੀਂ ਦੋ ਦਿਨ ਲਾਏ ਉੱਥੋਂ ਤੁਸੀਂ ਸਿਰਫ ਸੀਟ ਜਿੱਤਣ ਖਾਤਰ ਅੱਜ ਕਿਸਾਨਾਂ ਨੂੰ ਤੁਸੀਂ ਉਹਨਾਂ ਦੀ ਬੜੀ ਲੈ ਰਹੇ ਹੋ। ਉਹ ਮਾਨਸਾ ਕਿੱਥੇ ਭੋਗੋਂਗੇ? ਕਿੱਥੇ ਭੋਗੋਂਗੇ ਤੁਸੀਂ? ਬਿਲਕੁਲ ਭੰਡ ਦਾ ਭੰਡ ਨਿਕਲਿਆ ਤੂੰ। ਤੇਰੀ ਆਦਤ ਬਦਲੀ ਨਹੀਂ ਸਕਦੀ। ਤੂੰ ਸਿਰਫ ਕੇਜਰੀਵਾਲ ਦੇ ਇਸ਼ਾਰਿਆਂ ਤੇ ਨੱਚਦਾ। ਅੱਜ ਪਤਾ ਲੱਗ ਗਿਆ ਵੀ ਕਿਸ ਤਰੀਕੇ ਨਾਲ ਤੂੰ ਅੱਜ ਪੰਜਾਬ ਨੂੰ ਦਾਤਾ ਤੇ ਲਾਤਾ। ਪੰਜਾਬ ਦੇ ਕਿਸਾਨਾਂ ਨੂੰ ਦਾਤਾ ਤੇ ਲਾਤਾ। ਆਪਣੀ ਸੀਟ ਬਚਾਉਣ ਖਾਤਰ ਕੇਜਰੀਵਾਲ ਨੂੰ ਖੁਸ਼ ਕਰਨ ਦਾ ਭਵੰਤਾ ਇਹ ਦੇਖੀ ਨਹੀਂ। ਇਹਦਾ ਕੁਛ ਨਹੀਂ ਜਾਣਾ ਕੇਜਰੀਵਾਲ ਦਾ ਤੈਨੂੰ ਕਿਸੇ ਪਿੰਡ ਚ ਵੜ ਨਹੀਂ ਦੇਣਾ ਇਹ ਯਾਦ ਰੱਖੀਂ ਗੱਲ ਜਿਹੜਾ ਤੂੰ ਅੱਜ ਖਸਾਨਾਂ ਨਾਲ ਕੀਤਾ ਤੇ ਮੈਂ ਦੁਬਾਰਾ ਅਗਰਾਹਾ ਸਾਹਿਬ ਹੁਣੇ ਜਿਹੜੇ ਸਤਕਾਰਯੋਗ ਜੀਹਾਂ ਦੀ ਮੈਂ ਬਹੁਤ ਹੀ ਇੱਜ਼ਤ ਕਰਦਾ ਹਾਂ ਰਾਜੇਵਾਲ ਸਾਹਿਬ ਜਿਹੜੇ ਪੁਰਾਣੇ ਲੋਕ ਨੇ ਇਸ ਵੇਲੇ ਇਕੱਠੇ ਹੋ ਕੇ ਕੁਝ ਜਿਹੇ ਲੀਡਰ ਫੜੇ ਖੜਫੜੇ ਗਏ ਨੇ ਅਰੈਸਟ ਕੀਤੇ ਗਏ ਆ ਸਾਰੇ ਉਹਨਾਂ ਨਾਲ ਖੜੋ ਮੈਂ ਕਦੇ ਵੀ ਰਾਜੇਵਾਲ ਸਾਹਿਬ ਇੱਕ ਮੈਂ ਗੱਲ ਕੋਲ ਕਹਿਣਾ ਮੈਂ ਅਗਰਾਹਾ ਸਾਹਿਬ ਮੈਂ ਜਦੋਂ ਵੀ ਗੱਲ ਕੀਤੀ ਸੀ ਕਿਸਾਨਾਂ ਦੇ ਉਹ ਮੈਂ ਦੂਜੇ ਕਿਸਾਨਾਂ ਦੇ ਉਲਟ ਗੱਲ ਕੀਤੀ ਸੀ ਜਿਹੜੇ ਉੱਠੀ ਗੱਲ ਕਰਦੇ ਸੀ ਦੇਸ਼ ਦੇ ਵੰਡਣ ਦੀ ਗੱਲ ਕਰਦੇ ਸੀ ਉਹ ਲੀਡਰਾਂ ਦੇ ਬਾਰੇ ਪਰ ਮੇਰੇ ਤੁਹਾਡੇ ਪ੍ਰਤੀ ਅਗਰਾਹਾ ਸਾਹਿਬ ਮੈਂ ਇੱਕ ਸ਼ਬਦ ਵੀ ਕਦੇ ਮੈਂ ਸੁਣਿਆ ਕਿਸੇ ਵੀਡੀਓ 'ਚ ਇੱਕ ਸ਼ਬਦ ਵੀ ਮੈਂ ਅਗਰਾਹਾ ਸਾਹਿਬ ਜਿੱਦੜ ਦਾ ਐਜੂਕੇਸ਼ਨ ਸ਼ੁਰੂ ਹੋਇਆ ਮੈਂ ਇੱਕ ਸ਼ਬਦ ਵੀ ਕਦੇ ਸੋਚਿਆ ਵੀ ਨਹੀਂ ਕਿ ਮੈਂ ਤੁਹਾਡੇ ਖਿਲਾਫ ਕੋਈ ਵਰਡ ਕੰਡਾ ਮੂੰਚਾ ਨਾ ਮੈਂ ਕਦੇ ਕੱਢਣਾ ਤੁਸੀਂ ਤਾਂ ਕਿਸਾਨਾਂ ਦੇ ਮਤਲਬ ਐਡੇ ਵੱਡੇ ਲੀਡਰੋਂ ਅਸੀਂ ਸਮਰਪਤਾ ਤੁਹਾਨੂੰ ਇਸ ਕਰਕੇ ਮੈਂ ਇੱਕ ਗੱਲ ਮੈਂ ਸੁਣੀ ਸੀ ਕਿਤੇ ਇਹ ਗੱਲ ਕਹੀ ਤੁਸੀਂ ਪਰ ਜੇ ਮੈਂ ਫਿਰ ਵੀ ਫਿਰ ਵੀ ਤੁਹਾਨੂੰ ਲੱਗਦਾ ਮੈਂ ਇਬਰਾਹਮਾ ਸਾਹਿਬ ਤੁਹ ਤੋਂ ਹੱਥ ਜੋੜ ਕੇ ਜੇ ਕਿਸੇ ਨੇ ਕੋਈ ਗਲਤ ਗੱਲ ਕਹੀ ਵੀ ਆ ਤਾਂ ਵੀ ਮੈਂ ਹੱਥ ਜੋੜ ਕੇ ਤੁਹਾਨੂੰ ਮਾਫੀ ਮੰਗਦਾ ਅਸੀਂ ਕਿਸਾਨ ਦੇ ਪੁੱਤਾਂ ਅਸੀਂ ਸ਼ਹਾਦਤ ਦਿੱਤੀ ਆ ਪੰਜਾਬ ਲਈ ਥੋਡੀ ਉਮਰ ਤੋਂ ਥੋੜੇ ਵੱਡੇ ਮੇਰੇ ਦਾਦਾ ਰਿਸ਼ਤਾਰ ਬੀਨ ਸਿੰਘ ਸੀ ਤੁਹਾਨੂੰ ਤਾਂ ਪਤਾ ਤੁਸੀਂ ਤੋਂ ਸਮੇਂ ਦੇਖੇ ਆ ਉਹ ਤਾਂ ਆਪਣੀ ਜਾਨ ਦੇ ਕੇ ਅਸੀਂ ਪੰਜਾਬ ਦਾ ਕਦੇ ਮਾਰਾ ਸੋਚ ਸਕਦੇ ਆ ਪੰਜਾਬ ਦੇ ਲੋਕਾਂ ਦਾ ਕਦੇ ਸੁਪਨੇ ਵੀ ਨਹੀਂ ਮਾਰਾ ਸੋਚ ਸਕਦੇ ਪਰ ਅੱਜ ਭਗਵੰਤ ਮਾਨ ਤਿਆਰ ਹੋ ਜਾ ਤਿਆਰ ਹੋ ਜਾ ਡੜਾ ਤੂੰ ਡੜਾ ਹੁੰਦਾ ਹੈ ਜਿਹੜਾ ਤੁਸੀਂ ਗੱਲ ਕਹਿੰਦੇ ਸੀ ਨਾ ਹੁਣ ਲੱਗੂ ਪਤਾ ਭਗਵੰਤ ਮਾਨ